ਸ਼ਹਿਰ ਵਾਸੀਆਂ ਨੂੰ, ਸਭ ਤੋਂ ਪਹਿਲੇ ਸਾਰੇ ਸ਼ਿਵ ਭਗਤਾਂ ਨੂੰ, ਸਾਰੇ ਜੋ ਹੈ ਪੱਟੀ ਨਿਵਾਸੀਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਏਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਾਸ਼ਿਵਰਾਤਰੀ ਆਪਾਂ ਸਾਰੇ ਰਲ ਮਿਲ ਕੇ ਆਪਾਂ ਸਾਰੇ ਮਨਾਉਂਦੇ ਹਾਂ। ਇਸ ਸਾਲ ਸ਼ਿਵ ਸਹਾਰਾ ਪ੍ਰਬੰਧਕ ਮੰਡਲ ਤੇ ਸ਼ਿਵ ਭਗਤ ਇਹ ਸੰਕਲਪ ਸੀ ਕਿ ਸ਼ਿਵ ਮਹਾਰਾਜ ਦਾ ਮਹਾਰੁਦਰ ਯੱਗ, ਆਪਾਂ ਜਿਹੜਾ ਇਹ ਭੋਗ ਲਾਉਂਦੇ ਆਂ, ਘਰੋਂ ਖੀਰ ਲਿਆ, ਪੂੜੀ ਲਿਆ, ਇਹ ਕਰ, ਸ਼ਿਵ ਜੀ ਨੂੰ ਭੋਗ ਲਵਾਉਣਾ। ਵਾਸਤਵਿਕ ਜਿਹੜਾ ਆਪਾਂ ਦੇਵਤਾ ਨੂੰ ਜਿਹੜਾ ਭੋਗ ਲਵਾਉਂਦੇ ਆਂ, ਵੈਦਿਕ ਰੀਤੀ ਦੇ ਅਨੁਸਾਰ ਜੋ ਦੇਵਤਾ ਦਾ ਜਿਹੜਾ ਮੁਖ ਹੈ, ਉਹ ਅਗਨੀ ਹੈ। ਉਸ ਦੇ ਥਰੂ ਅਸੀਂ ਜੋ ਹੈ ਦੇਵਤਾ ਤੱਕ ਜੋ ਹੈ ਸਾਡਾ ਜੋ ਵੀ ਹੈ ਉਹ ਪਹੁੰਚਦਾ ਹੈ। ਬਾਕੀ ਤਾਂ ਸਭ ਜੋ ਅਰਪਣ ਕਰਦੇ ਆ, ਉਹ ਆਪਾਂ ਹੀ ਸਾਰਾ ਜੋ ਹੈ ਵੰਡਦੇ ਆ ਪ੍ਰਸ਼ਾਦ। ਪਰ ਦੇਵਤਾ ਨੂੰ ਜਿਹੜਾ ਅਰਪਣ, ਜਿਸ ਤਰ੍ਹਾਂ ਕਿਸੇ ਨੂੰ ਆਪਾਂ ਰੋਟੀ ਖਵਾਉਂਦੇ ਹਾਂ ਜਾਂ ਕਰਦੇ ਹਾਂ, ਉਸ ਦਾ ਨਿਯਮ ਇਹ ਹੈ, ਜੋ ਮੁੱਖ ਜੋ ਹੈ ਉਹ ਅਗਨੀ ਹੈ। ਉਹ ਮਹਾਰੁਦਰ ਯੱਗ ਭਗਵਾਨ ਸ਼ਿਵ ਦੇ ਸ਼ਿਵ ਭਗਤ ਜੋ ਹੈ ਉਹ ਯੱਗ ਦੇ ਵਿੱਚ ਜੋ ਹੈ ਸ਼ਾਮਿਲ ਹੋ ਕੇ ਆਪਣੇ ਦੇਵਤਾ ਨੂੰ ਆਪਣੇ ਜੋ ਹੈ ਸਰਧਾ ਸੁਮਨ ਭੇਟ ਕਰਨਗੇ। 3 ਤਰੀਕ ਨੂੰ ਜੋ ਹੈ ਭੂਮੀ ਪੂਜਨ ਹੈ। ਸਭ ਤੋਂ ਪਹਿਲੇ ਸ਼ੁਭ ਕੰਮ ਜੋ ਹੈ ਕਰਨ ਤੋਂ ਪਹਿਲੇ ਆਗਿਆ ਲਈ ਜਾਂਦੀ ਹੈ। ਉਹ ਧਰਤੀ ਮਾਤਾ ਦਾ ਪੂਜਨ ਕਰਕੇ ਔਰ ਗੌਰੀ ਸ਼ੰਕਰ ਜੋ ਭਗਵਾਨ ਜੀ ਦੀ ਆਗਿਆ ਲੈ ਕੇ ਫਿਰ ਇਹ ਯੱਗ ਜਿਹੜਾ ਹੈ, ਇਹ ਸ਼ੁਰੂ ਹੁੰਦਾ ਹੈ। 2 ਤਰੀਕ ਨੂੰ ਜੋ ਹੈ ਇਹ ਜਿਹੜਾ ਮਹਾਰੁਦਰ ਯੱਗ ਹੈ, ਇਹ ਸ਼ੁਰੂ ਹੋ ਜਾਏਗਾ ਔਰ 10 ਤਰੀਕ ਤੱਕ ਇਹ ਚਲੇਗਾ। ਉਸ ਦੇ ਬਾਅਦ ਜੋ ਹੈ ਭਗਵਾਨ ਸ਼ੰਕਰ ਜੀ ਦਾ ਜੋ ਹੈ ਸ਼ਾਦੀਆਂ ਆ ਜਾਏਂਗੀਆਂ। ਇਹ ਸਗਨ ਦੀ ਰਸਮ ਜਿਹੜੀ ਹੈ ਹਰ ਸਾਲ ਜਿਸ ਤਰ੍ਹਾਂ ਹੁੰਦੀ ਹੈ, ਹੁਣ ਮੈਂ ਜੋ ਹੈ ਥੋੜੇ ਜਿਹੇ ਤੁਹਾਨੂੰ ਦੱਸ ਰਿਹਾ, ਬਾਕੀ ਹਰ ਤਰੀਕ ਨੂੰ ਤੁਹਾਨੂੰ ਸਾਰਾ ਵਿਸਤਾਰ ਦੇ ਨਾਲ ਦੱਸਿਆ ਜਾਏਗਾ। ਉਸ ਦੇ ਬਾਅਦ ਫਿਰ ਉਸ ਤਰ੍ਹਾਂ ਹੀ ਜੋ ਮਹਿੰਦੀ ਆਏਗੀ, ਉਸ ਦੇ ਬਾਅਦ ਜੋ ਹੈ ਸ਼ੋਭਾ ਯਾਤਰਾ। ਇਸ ਸਾਲ ਦੀ ਜਿਹੜੀ ਮਹਾਸ਼ਿਵਰਾਤਰੀ ਹੈ, ਵਿਸ਼ੇਸ਼ ਰੂਪ ਸੇ ਜੋ ਹੈ ਸਾਡੇ ਸੰਤ ਸਮਾਜ ਜੋ ਹੈ ਭਾਰਤ ਦੇ ਕੋਨੇ-ਕੋਨੇ ਤੋਂ ਆ ਕੇ ਮਹਾਯੱਗ, ਸ਼ਿਵ ਭਗਤਾਂ ਨੂੰ ਆਸ਼ੀਰਵਾਦ ਔਰ ਮਹਾਯੱਗ ਜਿਹੜਾ ਸਫਲ ਹੋਏਗਾ। ਸਾਰੇ ਸ਼ਿਵ ਭਗਤਾਂ ਨੂੰ ਨਿਵੇਦਨ ਹੈ ਕਿ ਬਸੰਤ ਪੰਚਮੀ ਨੂੰ ਨਿਮੰਤਰਣ ਹੈ, ਜਿਤਨੀ ਵੀ ਸੰਸਥਾਏਂ ਹੈ, ਜਿੰਨੇ ਮੰਦਰ ਹੈ, ਜਿੰਨੇ ਆਸ਼ਰਮ ਹੈ, ਸਾਰਿਆਂ ਨੂੰ ਨਿਮੰਤਰਣ ਹੈ। ਮੈਂਬਰ ਸਾਡੇ ਜਾ ਕੇ ਉਹਨਾਂ ਨੂੰ ਸਭ ਨੂੰ ਨਿਮੰਤਰਿਤ ਕਰਕੇ ਜੋ ਕਿ ਬਸੰਤ ਪੰਚਮੀ ਦਾ ਭੂਮੀ ਪੂਜਨ ਹੈ, ਉਹਦੇ ਵੀ ਸਾਰੇ ਆ ਕੇ ਸ਼ਾਮਲ ਹੋ। ਇਹ ਕਹਿੰਦੇ ਹੋਏ ਮੈਂ ਬੋਲ ਸ਼ੰਕਰ ਭਗਵਾਨ ਕੀ।